ਫਿਰ ਮੈਂ ਇੱਧਰ ਲੱਗਾ ਕੈਮਰਾ ਲੈ ਕੇ ਨਾ ਵਲੋਗਰ।
ਤੇ ਹੋਰ ਵੇਖੀਆਂ। ਤੇ ਹੋਰ
ਲੋ ਵੀ ਮਿੱਤਰੋ, ਘਰ ਵੀ ਪਹੁੰਚ ਗਏ ਆ ਤੇ ਰਹਿ ਗਏ। ਨਹੀਂ ਨਹੀਂ, ਆਹੀ ਕੰਮ ਆਹੀ ਕੰਮ ਰਹਿ ਗਏ ਨੇ ਹੈ।
ਤੇ ਹੋਰ ਇਹੋ ਕੰਮ ਰਹਿ ਗਿਆ।
ਜਿਸ ਤਨ ਤੇ ਸਭ ਕੋ ਵਰਸਾਵੈ ਸਾਸਨ
ਹਜੇ ਤੱਕ ਪੱਗ ਨਹੀਂ ਬੰਨੀ ਗਈ ਇੱਥੋਂ।
ਪਤਾ ਵੀ ਹੈ ਕਿਵੇਂ ਚੱਲ। ਉਹ ਭਰਾਵਾ ਬੰਨ ਤੇ ਲਈਏ, ਆਪ ਆਪ ਤਿਆਰ ਕੋ ਨਹੀਂ ਹੋਇਆ ਹੈਗਾ ਜੇ, ਸਾਨੂੰ ਗੱਲਾਂ ਕਰਦਾ।
ਦੋ ਮਿੰਟ ਲੱਗਣੇ ਹੋਣੇ ਤਿਆਰ ਹੋਣ ਤੇ।
ਆਹ ਟਾਈ ਟੀ-ਸ਼ਰਟ 'ਚ ਲਗਾ ਫਿਰਨਾ, ਇੱਧਰ ਲੱਗਾ ਕੈਮਰਾ ਲੈ ਕੇ ਨਾ ਵਲੋਗਰ।
ਤੇ ਹੋਰ ਵੇਖੀਆਂ। ਤੇ ਹੋਰ
ਠੀਕ ਹੈ ਠੀਕ ਹੈ, ਵੇਖਣਾ ਕਿੰਨਾ ਕੁ ਅੱਜ ਵਲੋਗ ਬਣਾਉਣਾ। ਤੇਰੀ ਜ਼ਿੰਮੇਵਾਰੀ ਤੇ ਤੇ ਤੇਰੀ ਜ਼ਿੰਮੇਵਾਰੀ, ਤੈਨੂੰ ਫੋਨ ਫੜਾਤਾ।
ਅੱਜ ਸਾਰਾ ਵਲੌਗ ਮੈਂ ਬਣਾਉਂਗਾ। ਹੂੰ
ਹੁਣ ਦੇਖਦੇ ਆ ਕੀ ਰੰਗ ਲਾਉਂਦਾ।
ਤੁਹਾਨੂੰ ਡਰੋਨ ਸ਼ੂਟ ਵੀ, ਡਰੋਨ ਸ਼ਾਟ ਵੀ ਦੇਖਣ ਨੂੰ ਮਿਲਣਗੇ ਸਾਰੀ।
ਅੱਛਾ, ਫਿਰ ਤੇ ਉਹਨੂੰ ਵੀ ਬੈਗ 'ਚ ਸੁੱਟੀਏ, ਬੈਗ 'ਚ ਸੁੱਟ ਕੇ ਤੈਨੂੰ ਗੱਡੀ 'ਚ ਸੁੱਟੀਏ।
ਯੈਸ। ਹਾਂ, ਚਾਰਜ ਆ ਪੂਰਾ।
ਹਾਂ, ਚਾਰਜ ਹੀ ਹੈ, ਚੱਲ ਹੀ ਜਾਏਗਾ।
ਚੱਲ ਫਿਰ।
ਯੂਜ਼ ਤੇ ਘੱਟ ਹੀ ਕਰਨਾ, ਤੈਨੂੰ ਪਤਾ।
ਹਾਂ, ਦਿਖਾਉਣੇ ਆ ਤੁਹਾਨੂੰ।
ਅੱਜ ਕਰਨੇ ਆ ਕੈਪਚਰ ਵੀ
ਕੁਛ ਨਾ ਕੁਛ ਕਰਾਂਗੇ ਅੱਜ, ਚਾਹੇ ਡਰੋਨ ਨਹੀਂ ਤੇ ਚਾਹੇ
ਅੱਜ ਦੇ ਵਲੋਗ। ਨਹੀਂ, ਅੱਜ ਦੇ ਵਲੋਗ 'ਚ ਤੁਹਾਨੂੰ ਕੁਝ ਖਾਸ ਮਿਲੇਗਾ।
ਆਹ ਗੱਲ।
ਇੱਥੇ ਰੱਖ, ਖਾਸ ਮਿਲਣਾ ਮਿੱਤਰੋ ਅੱਜ।
ਇੱਥੇ ਰੱਖ। ਪੱਗ ਪੂਰੀ ਗੱਡ ਲਈ ਕਹਿੰਦੇ ਮੁੰਡੇ ਨੇ, ਪੂਰੀ ਟੌਰ ਆ, ਗੱਲਬਾਤ ਹੈ ਵੀਰ ਜੀ।
ਹੈ ਸੱਚੀ।
ਚੱਲੀਏ ਹੁਣ?
ਚਲੋ ਭਾਈ ਚਲੋ, ਲੇਟ ਹੋ ਗਿਆ ਅੱਗੇ।
ਚਲੋ ਜੀ ਚਲੋ, let's go.
ਚਲੋ,
ਨਹੀਂ ਆਉਂਦੇ ਆ, ਸਨੈਪਚੈਟ ਬਣਾਉਂਦੇ ਆ।
ਬਸ ਆਹੀ ਕੰਮ ਰਹਿ ਗਏ। ਨਹੀਂ ਨਹੀਂ, ਆਹੀ ਕੰਮ ਆਹੀ ਕੰਮ ਰਹਿ ਗਏ ਨੇ ਹੈ।
ਤੇ ਹੋਰ ਇਹੋ ਕੰਮ ਰਹਿ ਗਿਆ।
ਜਿੰਨੇ ਮਰਜ਼ੀ ਵੱਡੇ ਜਵਾਕਾਂ ਨੇ ਚੀਜ਼ਾਂ ਨਹੀਂ ਛੇੜੇ। ਚਲੋ ਚੁੱਪ ਹੋ ਜਾ, ਇਹ ਵੱਖਰਾ ਜ਼ਿਆਦਾ ਬੋਲਦਾ। ਰੈਡੀ ਸਟੈਡੀ ਗੋ। ਉਹ ਵੀ ਮਿੱਤਰੋ, ਚੱਲ ਪਏ ਆ ਅਸੀਂ ਗੁਰੂ ਘਰ ਵੱਲ ਨੂੰ ਤੇ
ਡਰੋਨ ਅਸੀਂ ਚੱਕ ਲਿਆ ਨਾਲ ਹੀ।
ਗੱਡੀ ਸਾਡੇ ਕੋਲ ਆ ਮਿਲੀ ਹੈ ਸਾਨੂੰ, ਬਾਕੀ ਤੁਰ ਗਈਆਂ ਨੇ। ਹੁਣ ਇਹਦੀ ਅਸੀਂ ਵੇਟ ਕਰਨੇ ਆ ਤੇ ਕਰ ਦੋ ਬੰਦ, ਕਰ ਦੋ ਜ਼ੋਰ ਨਾਲ, ਜ਼ੋਰ ਨਾਲ। Very good,
ਹੂੰ ਹੂੰ ਚੱਲੀਏ।
very good. ਮਿਲਦੇ ਆ ਜੀ ਗੁਰੂ ਘਰ। ਹੁਣ ਚੱਲਦੇ ਆ, ਡਰਾਈਵ ਕਰਨ ਲੱਗਿਆ ਫੋਨ ਨਹੀਂ ਚਲਾਉਣਾ ਚਾਹੀਦਾ, ਬੰਦ ਕਰੋ। ਲੋ ਜੀ, ਪਹੁੰਚ ਗਏ ਆ ਗੁਰੂ ਘਰ। ਹੁਣ ਗੁਰੂ ਘਰ ਵਿਖਾਣੇ ਤੁਹਾਨੂੰ ਲੰਡਨ ਦਾ ਗੁਰੂ ਘਰ ਕਿਵੇਂ ਦਾ, ਕਿਉਂਕਿ ਜੇ ਤੁਸੀਂ ਬਰੈਂਪਟਨ ਵਾਲੇ ਗੁਰੂ ਘਰ ਵੇਖੇ ਹੋਣਗੇ, ਉਹ ਤਾਂ ਬਹੁਤ ਮਤਲਬ ਕਿੰਨਾ ਵੱਡੇ ਵੱਡੇ ਬਣਾਏ ਨੇ, ਪਰ ਆਹ ਲੰਡਨ ਮਤਲਬ ਸਿੰਪਲ ਜਿਹਾ। ਅੰਦਰ ਹੈਗਾ ਸਪੇਸ ਹੈ ਵਧੀਆ, ਪਾਰਕਿੰਗ ਵੀ ਹੈਗੀ ਹੈ, ਬਟ ਇਹ ਚੱਲਣ ਦਿਆ ਇਹਨਾਂ ਦਾ ਪਲਾਨ ਨੂੰ ਹੋਰ ਐਕਸਟੈਂਡ ਕਰਨ ਦਾ, ਹੋਰ ਵਧੀਆ ਨੂੰ ਬਿਲਡ ਕਰਨ ਦਾ। ਔਰ ਇਹ ਆਪਣੇ ਵਾਲੇ ਬੰਦੇ ਤੇ ਸਮਾਨ ਸਮੂਨ ਕਰਨ ਦੇ ਨੇ, ਕੱਢਣ ਦੇ ਨੇ। ਚਲੋ ਮਿਲਦੇ ਆ ਉਹਨਾਂ ਨੂੰ, ਪਹੁੰਚੋ, ਆ ਜਾਓ ਵੀ।
ਕੋਈ ਦੇਵੈ।
ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ। ਸਾਧੂ ਕੈ ਸੰਗ ਸੋ ਤਨ ਪਾਵੈ, ਜਿਸ ਤਨ ਤੇ ਸਭ ਕੋ ਵਰਸਾਵੈ। ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧੂ ਸੰਗ ਸੋਭਾ ਸੁਰ ਦੇਵਾ। ਸਾਧੂ ਕੈ ਸੰਗ ਪਾਪ ਪਲਾਇਨ, ਸਾਧ ਸੰਗ ਅੰਮ੍ਰਿਤ ਗੁਣ ਗਾਇਨ। ਸਾਧੂ ਸੰਗ ਸਰਬ ਥਾਨ ਗਮ। ਨਾਨਕ ਓਟ ਪਕਰੀ ਪ੍ਰਭ ਸੁਆਮੀ।
ਹੋਰ ਬਣੀ Harsh.
ਲੋ ਜੀ, ਸੁਖਮਨੀ ਸਾਹਿਬ ਦਾ ਪਾਠ ਵਧੀਆ ਤਰ੍ਹਾਂ ਹੋ ਗਿਆ, ਵਧੀਆ ਤਰ੍ਹਾਂ ਸਾਰਿਆਂ ਨੇ ਲੰਗਰ ਛਕ ਲਿਆ ਤੇ ਹੁਣ ਅਸੀਂ ਆ ਚੁੱਕੇ ਹਾਂ ਬਾਹਰ। ਬਾਹਰ ਬਰੈਂਪਟਨ ਵਾਲਾ ਮੁੰਡਾ ਦਾ ਕਰਦਾ ਕਿ ਅਸੀਂ ਬਾਹਰ ਇੱਕ ਡਰੋਨ ਨਾਲ ਸ਼ੋਟ ਲੈ ਲਈਏ, ਫਿਰ ਮੈਂ ਛੇਤੀ ਛੇਤੀ ਘਰ ਜਾਣਾ। ਸੋ ਹੁਣ ਇੱਕ ਛੋਟਾ ਜਿਹਾ ਡਰੋਨ ਦਾ ਸ਼ੋਟ ਲੈਣ ਚੱਲੇ ਹਾਂ, ਉਹ ਵੀ ਵਲੋਗ ਦੇ ਵਿੱਚ ਐਡ ਕਰ ਦਾਂਗੇ ਆਪਾਂ। ਚਲੋ ਹਾਂਜੀ, ਡਰੋਨ ਸ਼ੋਟ ਲੈਣਾ? ਡਰੋਨ ਹੈਗਾ?
ਹਾਂਜੀ ਹੈਗਾ, ਵਿਖਾਵਾਂ?
ਠੀਕ ਆ ਭਾਜੀ, ਠੀਕ ਆ ਭਾਜੀ, ਕੋਈ ਨਾ।
ਇੱਥੇ ਵੇਖਣਾ ਕਿੱਥੇ ਵੇਖਣਾ?
ਗੱਡੀ ਪਾਰਕ ਕਰਕੇ ਆ ਗਏ ਜੀ ਆ ਵਿਊ ਵੇਖਣ। ਵਿਊ ਤਾਂ ਸੋਹਣਾ ਹੈ, ਬ੍ਰਿਜ ਬਣਿਆ, ਪਾਣੀ ਲੱਗੀ ਜਾਂਦਾ ਤੇ ਮੁੰਡਾ ਲੈ ਆਇਆ ਡਰੋਨ। ਹੁਣ ਇੰਨੀਆਂ ਝਾੜੀਆਂ ਦੇ ਵਿੱਚ ਮੈਨੂੰ ਇਹ ਨਹੀਂ ਸਮਝ ਆਉਂਦਾ ਡਰੋਨ ਉੱਡੇਗਾ ਕਿੱਥੇ। ਬਾਕੀ ਫਿਰ ਵੀ ਟਰਾਈ ਕਰ ਸਕਦੇ ਆ, ਨਹੀਂ ਤੇ ਫਿਰ ਇੱਕ ਜਣਾ ਪਾਣੀ ਦੇ ਵਿੱਚ ਤੇ ਵੜੇਗਾ ਹੀ ਵੜੇਗਾ ਜੇ ਡਰੋਨ ਨੂੰ ਕੁਛ ਹੋ ਗਿਆ ਤੇ।
ਉਹ ਤੂੰ ਤੈਨੂੰ ਵਾੜੂੰਗਾ, ਤੈਨੂੰ ਵਾੜੂੰਗਾ ਪਾਣੀ ਦੇ ਵਿੱਚ।
ਹੈਂ, ਕੋਈ ਨਾ, ਸਿਮ ਸਿਮ ਖੁੱਲ ਜਾ, ਖੜ ਜਾ ਉੱਤੇ। ਲੋ ਜੀ, ਹਥਿਆਰ ਓਪਨ ਹੋ ਚੁੱਕੇ ਨੇ। ਪਤਾ ਵੀ ਹੈ ਕਿਵੇਂ ਚੱਲਦਾ? ਨਹੀਂ ਚੱਲਦਾ ਨਾ, ਹੁਣ ਕੈਮਰਾ ਫੜ ਲੈ ਫਿਰ।
ਨਹੀਂ ਵੀਰ, ਪਤਾ ਮੈਨੂੰ, ਅਸੀਂ ਵੀ ਚਲਾਉਂਦੇ ਰਹੇ।
ਗਲਤ ਗਲਤ ਕਰਦਾ ਪਿਆ, ਉਹ ਗਲਤ ਕਰਤਾ ਹੀ ਆ। ਹੁਣ ਕੁੰਡੇ ਲੋਕ ਲੱਗ ਗਏ ਨੇ ਇੱਥੇ।
ਲੈ ਇਹ ਖੁੱਲ ਜਾਣਾ। ਅੱਛਾ।
ਲੋ ਵੀ ਮਿੱਤਰੋ, ਘਰ ਵੀ ਪਹੁੰਚ ਗਏ ਆ ਤੇ ਅੱਜ ਦੇ ਸਾਰੇ ਰੂਟੀਨ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਗਏ ਸਾਂ ਤੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀ। ਓਵਰਆਲ ਸਾਰਾ ਕੁਝ ਬੜਾ ਵਧੀਆ ਰਿਹਾ। ਯਾਰ ਦੋਸਤ ਵੀ ਆਏ ਸਨ, ਰਿਸ਼ਤੇਦਾਰ ਵੀ ਆਏ ਨੇ, ਤੇ ਜਿਹੜੇ ਨਹੀਂ ਆਏ ਤੇ ਕੋਈ ਚੱਕਰ ਨਹੀਂ, ਉਹਨਾਂ ਨਾਲ ਵੀ ਕਰਾਂਗੇ ਗੱਲ। ਬਾਕੀ ਜਿਹੜੇ ਆਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਲੌਗ ਦੇ ਵਿੱਚ ਤੁਹਾਨੂੰ ਸਭ ਕੁਝ ਵੇਖ ਵੀ ਜਾਏਗਾ ਤੇ ਐਵੇਂ ਹੀ ਵਲੌਗ ਆਉਂਦੇ ਰਹਿਣਗੇ, ਐਵੇਂ ਤੁਸੀਂ ਪਿਆਰ ਦੇਣਾ ਰਹਿੰਦਾ। ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਜਿੰਨਾ ਜ਼ਿਆਦਾ ਹੋਏਗਾ ਓਨਾ ਜ਼ਿਆਦਾ ਮੈਂ ਮਟੀਰੀਅਲ ਸੁੱਟਦਾ ਰਵਾਂਗਾ। ਲਵ you ਸਾਰਿਆਂ ਨੂੰ, ਮਿਲਦੇ ਹਾਂ।